ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਪੰਜਗਰਾਈ ਖੁਰਦ, ਛੋਟੀ ਪੰਜਗਰਾਈ, ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ ਹੈ। ਬਾਘੇ ਪੁਰਾਣੇ ਤੋਂ ਕੋਟਕਪੂਰੇ ਵੱਲ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਆਉਂਦਾ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਜਰਸੀ ਗਾਵਾਂ ਵਿਕਰੀ ਵਾਸਤੇ ਆਉਂਦੀਆਂ ਰਹਿੰਦੀਆਂ। ਸਰਾਂ ਜਰਸੀ ਫਾਰਮ, ਸਾਹਮਣੇ ਤੁਸੀਂ ਬੈਨਰ ਦੇਖ ਸਕਦੇ ਹੋ। ਅੱਜ ਦੀ ਜਿਹੜੀ ਵੀਡੀਓ ਉਹਦੇ 'ਚ ਇੱਕ ਤਾਂ ਬਹੁਤ ਸੋਹਣੇ ਢਾਂਚੇ ਦੀ ਤੁਹਾਨੂੰ ਜਰਸੀ ਦਿਖਾਉਣੀ ਹੈ, ਤਾਜੀ ਬਿਲਕੁਲ ਸੂਈ ਵੀ। ਇਹਦੋਂ ਅੱਗੇ ਇੱਕ ਵੱਛੀ ਗੱਭਣ ਦਿਸਦੀ ਹੈ, ਬਰੀਡ ਵਾਈਜ਼ ਚੰਗੀ ਹੈ, ਢਾਂਚੇ ਦੀ ਇਹ ਵੀ ਸੋਹਣੀ ਹੈ। ਇੱਕ ਹੋਰ ਵੱਛੀ ਤੁਹਾਨੂੰ ਇਹਦੇ ਤੋਂ ਥੋੜਾ ਵੱਖਰੇ ਰੰਗ ਦੇ ਵਿੱਚ, ਹਾਲਾਂਕਿ ਜਰਸੀ ਵਾਲੇ ਇਹ ਕਾਮਨ ਕਲਰ ਹੈ ਜਿਨ੍ਹਾਂ 'ਚ ਜਰਸੀ ਨੂੰ ਪਸੰਦ ਕੀਤਾ ਜਾਂਦਾ, ਇਹ ਵੈੜ ਵੀ ਗੱਭਣ ਹੈ। ਇੱਕ ਗਾਂ ਕ੍ਰੋਸ ਅੰਗ ਹੈ ਦੋਸਤੋ, ਜਰਸੀ ਤੇ ਸਾਹੀਵਾਲ ਦਾ ਲੱਗਦੀ ਹੈ। ਦੁੱਧ ਬਾਈ ਦੱਸਦਾ ਵੀ ਸੋਹਣਾ ਦਿੱਤਾ, ਬਾਕੀ ਕੀ ਡਿਟੇਲ ਉਹ ਵੀਰ ਆਪਾਂ ਨੂੰ ਦੱਸੂਗਾ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਇੱਕ ਬੇਨਤੀ, ਤੁਸੀਂ ਗਰਮੀ ਦੀ ਰੁੱਤ 'ਚ ਪਸ਼ੂ ਖਰੀਦ ਰਹੇ ਆ, ਉਹਦੀ ਸਾਂਭ ਸੰਭਾਲ ਤੁਸੀਂ ਕਰਨੀ ਹੈ। ਪਸ਼ੂ ਖਰੀਦਣ ਲੱਗਿਆ ਇੱਥੋਂ ਤਸੱਲੀ ਕਰ ਲਿਆ ਕਰੋ, ਉਦੋਂ ਅੱਗੇ ਤੁਹਾਡੀ ਆਪਣੀ ਸਮਝ ਹੈ ਤੇ ਉਹ ਤੁਹਾਡੀ ਕੇਅਰ ਆ ਵੀ ਪਸ਼ੂ ਤੋਂ ਤੁਸੀਂ ਕਿੱਦਾਂ ਦਾ ਲਾਹਾ ਲੈਂਦੇ ਹੋ। ਮਿਲ ਗਏ ਬਾਈ ਨੂੰ, ਕਰਦੇ ਗੱਲਬਾਤ। ਸੰਦੀਪ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਆਪਣੇ ਕੋਲ ਚਾਰ ਨਗ ਹੈ।
ਹਾਂਜੀ, ਚਾਰ ਨਗ ਆ ਬਾਈ।
ਪਹਿਲੇ ਨੰਬਰ ਤੇ ਆਪਾਂ ਤਾਜੀ ਸੂਈ ਵੈੜ ਦਿਖਾਉਣੀ ਹੈ। ਕਿੰਨਵਾਂ ਸੂਆ?
ਇਹ ਬਈ ਛੇ ਤੋਂ ਸੱਤ ਦਿਨ ਇਹਨੂੰ ਸੂਈ ਨੂੰ ਹੋਇਆ ਜੀ, ਮਗਰ ਇਹਦੇ ਮੇਲ ਕਾਫ ਆ ਜੀ ਤੇ ਅਰਨੋਲਡ ਦੀ ਆਪ ਆ ਬਈ, ਤੇ ਇਸ ਟਾਈਮ ਦੁੱਧ ਹੋਊਗਾ ਤੇ ਪੰਦਰਾਂ ਤੇ ਸੋਲਾਂ ਜੀ, ਚੌਦਾਂ ਕਿਲੋ ਦੀ ਗਰੰਟਡ ਆਪਣੀ ਗਰੰਟੀ ਆ।
ਹੂੰ ਚੌਦਾਂ ਕਿਲੋ ਬੰਦਾ ਤੋਲ ਕੇ ਲੈ ਲੇ।
ਹਾਂਜੀ ਹਾਂਜੀ
ਅੱਜ ਸੱਤਾਂ ਦਿਨਾਂ ਦੀ ਸੂਈ ਹੈ।
ਹਾਂਜੀ, ਸੱਤਵਾਂ ਅੱਠਵਾਂ ਦਿਨ ਸੂਈ ਆ।
ਸੂਆ ਕਿੰਨਵਾਂ ਇਹਦਾ?
ਪਹਿਲਾ ਸੂਆ ਬਾਈ, ਮੂੰਹ ਚੋਂ ਦੋ ਦੰਦ ਆ ਜੀ, ਚਾਰ ਦੰਦ ਕੱਢਣੇ ਸ਼ੁਰੂ ਕੀਤੇ ਜੀ।
ਹੂੰ ਕੀ ਰੇਟ ਰਹੂਗਾ ਇਹਦਾ?
ਰੇਟ ਇਹਨਾਂ ਦਾ ਫੋਨ ਤੇ ਹੀ ਆ ਜੀ।
ਖੋਲੀ। ਸੋ ਦੋਸਤੋ, ਅਰਨੋਲਡ ਬੁੱਲ ਦੀ ਬਾਈ ਦੱਸਦਾ ਇਹ ਆਪ ਹੈ, ਚੌਗ ਵਾਲੇ ਦੰਦ ਕੱਢ ਰਹੀ ਹੈ, ਦੋ ਦੰਦ ਕੰਪਲੀਟ ਹੈ, ਢਾਂਚੇ ਦੀ ਬਹੁਤ ਸੋਹਣੀ ਹੈ। ਸੱਤਵੇਂ ਦਿਨ ਚੌਦਾਂ ਕਿਲੋ ਬਾਈ ਕਹਿੰਦਾ ਗਾਰੰਟੀ ਹੈ, ਹੈ ਦੁੱਧ ਪੰਦਰਾਂ ਸੋਲਾਂ ਕਿਲੋ। ਤੋਲਣ ਵਾਲਾ ਜਾਂ ਮਿੰਤੀ ਵਾਲਾ ਉਹ ਤੁਸੀਂ ਬਾਈ ਨਾਲ ਗੱਲ ਕਰ ਲਿਓ ਜੇ। ਵੈਸੇ ਢਾਂਚਾ ਸੋਹਣਾ, ਹਾਈਟ ਚੰਗੀ ਹੈ, ਕੱਦ ਕਾਠ ਵਾਲੀ ਵੈੜ ਹੈ।
ਬਿਨਾਂ ਬੱਚੇ ਛੱਡੇ ਤੋਂ ਬਈ ਕਿਵੇਂ ਮਰਜ਼ੀ ਬਹਿ ਕੇ ਆਪਾਂ ਚੋ ਲਈਏ, ਕੋਈ ਚੱਕਰ ਨਹੀਂ।
ਠੀਕ ਹੈ, ਓਕੇ। ਸੰਦੀਪ, ਇਹਨੂੰ ਮੈਂ ਤਾਂ ਨਾ ਬਾਹਰ ਨੂੰ ਕੱਢ ਲਾ ਬਾਈ, ਥੋੜੀ ਤੋਰ ਦਈਏ। ਦੋਸਤੋ, ਢਾਂਚਾ ਵੈੜ ਦਾ ਬਹੁਤ ਸੋਹਣਾ, ਰੇਟ ਫੋਨ ਤੇ ਆ, ਪਰ ਤੁਸੀਂ ਜਰਸੀ ਖਰੀਦਣੀ ਚਾਹੁੰਦੇ ਹੋ ਤਾਂ ਸੋਹਣੀ ਜਰਸੀ ਹੈ, ਬਾਕੀ ਆ ਕੇ ਫਾਈਨਲ ਕਰਿਓ ਜੇ। ਥਣਾਂ 'ਚ ਬਿੱਥੀ ਚਾਰਾਂ ਪਾਸਿਆਂ ਤੋਂ ਹੀ ਸੋਹਣੀ ਹੈ। ਲਿਆ ਬਾਈ, ਫਿਕਸ ਜਾਂ ਹਵਾਨਾ ਹੈ?
ਪਸਮਾ ਕਰਕੇ ਬਾਈ ਥਣ ਵੀ ਹੱਥੀ ਚਵਾਈ ਵਾਲਾ ਕਰਦੀ ਵਧੀਆ ਜੀ।
ਓਕੇ। ਪਸਮਾਚ ਥਣ ਬਾਈ ਕਹਿੰਦਾ ਹੱਥੀ ਚਵਾਈ ਵਾਲਾ ਕੱਢਦੀ ਹੈ। ਵੈਸੇ ਥਣ ਦਾ ਸਾਈਜ਼ ਹੁਣ ਵੀ ਸੋਹਣਾ ਦਿਸਦਾ, ਥੋੜੀ ਬਹੁਤ ਭਲੂਣ ਹਵਾਨੇ ਤੇ ਹੁੰਦੀ ਹੈ, ਪਰ ਥਣ ਦਾ ਤਾਂ ਸਾਈਜ਼ ਖੈਰ ਦਿਸਦਾ ਵੀ ਇਹ ਚੰਗਾ ਹੀ ਰੱਖੂਗੀ। ਤੁਹਾਨੂੰ ਮੈਂ ਥੋੜਾ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਸਾਈਡ ਤੋਂ ਨਾੜਾਂ ਨੂੜਾਂ ਹਵਾਨੇ ਤੇ ਚੰਗਾ ਦਿਸਦੀਆਂ ਦੋਸਤੋ। ਇਸ ਸਾਈਡ ਤੋਂ ਤੁਸੀਂ ਦੇਖੋਗੇ ਥਣਾਂ 'ਚ ਬਿੱਥੀ ਸੋਹਣੀ ਹੈ, ਥਣ ਦਾ ਸਾਈਜ਼ ਬਿਲਕੁਲ ਇੱਕੋ ਜਿਹਾ। ਸੋ ਚੰਗੇ ਢਾਂਚੇ ਦੀ ਵਹਿੜ ਹੈ। ਪਹਿਲੇ ਨੰਬਰ ਤੇ ਪਹਿਲਾ ਸੂਆ, ਬੱਚਾ ਵੱਛਾ, ਵੱਛਾ ਪਰਲੇ ਪਾਸੇ ਹੈ।
ਅੱਗੇ ਕੁਛ ਹੀਫਰ ਖੜੀਆਂ ਦੋ ਕੁ ਜਿਹੜੀਆਂ ਤੁਹਾਨੂੰ ਦਿਖਾਉਣੀਆਂ। ਸੰਦੀਪ ਭਾਈ, ਦੰਦੋਂ ਕਿਵੇਂ ਆ ਤੇ ਕਿੰਨੇ ਚਿਰ ਦੀ ਗੱਭਣ?
ਬਾਈ ਦੋਨੇ ਹੀ ਵੱਛੀਆਂ ਖੀਰੀਆਂ ਜੀ।
ਹੂੰ
ਹਾਂਜੀ ਹਾਂਜੀ, ਇਹ ਟਾਈਸਨ ਦੀ ਦੱਸਿਆ ਬਾਈ ਉਹਨਾਂ ਨੇ ਆਪਾਂ ਨੂੰ, ਉਹ ਪੰਜਾਹ ਜ਼ੀਰੋ ਬਾਹਠ ਦੀ ਇੱਕੋ ਥਾਂ ਤੋਂ ਹੀ ਲਈਆਂ ਹੋਈਆਂ ਬਾਈ।
ਠੀਕ ਹੈ। ਕਿੰਨੇ ਕਿੰਨੇ ਚਿਰ?
ਇਹਦੇ ਬਾਈ ਤੋਂ ਤੇਈ ਦਿਨ ਬਾਕੀ ਆ ਬਾਈ, ਅੱਜ ਪੱਚੀ ਦਿਨ ਹੀ, ਤੇ ਉਹ ਸਵਾ ਮਹੀਨਾ ਕੱਚੀ ਆ ਬਾਈ।
ਹੂੰ ਠੀਕ ਹੈ, ਤੋਰ ਦੇ। ਸੋ ਸੋ ਦੋਨੇ ਹੀ ਖੀਰੀਆਂ ਦੰਦੋਂ, ਬਾਈ ਤੋਂ ਪੱਚੀ ਦਿਨ ਇਸ ਵੈੜ ਦੇ ਰਹਿੰਦੇ ਆ। ਸੀਮਨ ਦੀ ਡਿਟੇਲ ਹਾਲਾਂਕਿ ਬਾਈ ਨੂੰ ਜੋ ਅੱਗੋਂ ਪਤਾ ਲੱਗਾ ਵੀਰ ਕਹਿੰਦਾ ਵੀ ਉਹ ਦੱਸਤਾ, ਫਿਰ ਵੀ ਇੱਕ ਬੇਨਤੀ ਆ ਵੀ ਤੁਸੀਂ ਏ ਆਈ ਆਪਦੇ ਹੱਥੀਂ ਕਰਾਓਗੇ ਤਾਂ ਉਹ ਸੀਮਨ ਨੋਟ ਕਰਿਓ ਵੀ ਬੱਚਾ ਸੈਕਸਡ ਸੀਮਨ ਲਵਾਓਗੇ ਵੱਛੀ ਆ ਜਾਣੀ ਹੈ। ਉੱਥੋਂ ਸ਼ੁਰੂ ਕਰ ਲਿਓ ਤੁਸੀਂ ਇਹਦੀ ਪ੍ਰੋਪਰ ਜਿਹੜੀ ਡਿਟੇਲ ਸਾਂਭਣੀ। ਪਰ ਬਰੀਡ ਵਾਈਜ਼ ਵੈੜ ਚੰਗੀ ਹੈ, ਹਵਾਨਾ ਸੋਹਣਾ ਬਣਾਉਂਦੀ ਆਉਂਦੀ ਹੈ। ਰੇਟ ਕੀ ਰਹੂਗਾ ਇਹ ਬਾਈ ਫੋਨ ਤੇ ਦੱਸੂਗਾ। ਫੇਸ ਦੀ ਬਿਊਟੀ ਚੰਗੀ ਹੈ ਦੱਸੋ, ਬਰੀਡ ਪਿਓਰ ਜਰਸੀ ਹੈ। ਸੰਦੀਪ ਧੁੱਪ ਚ ਲੈ ਜੀ ਬਾਈ, ਥੋੜਾ ਰੰਗ ਦਿਸ ਜੂਗਾ। ਸੋ ਦੱਸੋ ਇਹਦਾ ਬਿਸਕੁਟੀ ਜਿਹਾ ਰੰਗ ਹੈ, ਹਵਾਨਾ ਹੁਣ ਤੁਸੀਂ ਦੇਖ ਸਕਦੇ ਹੋ। ਬਾਈ ਦਿਨਾਂ ਦੀ ਕੱਚੀ ਹੈ, ਚੈੱਕ ਕਰਾਉਣ ਦੀ ਲੋੜ ਲੱਗੇ ਕਰਵਾ ਕੇ ਲੈ ਜਾਓ। ਲਿਆ ਬਾਈ। ਵੈਸੇ ਇਹਦੇ ਪੇਟ ਦੇ ਆਕਾਰ ਤੋਂ ਤੁਹਾਨੂੰ ਸਮਝ ਆਉਂਦੀ ਹੋਣੀ ਹੈ, ਪਰ ਫਿਰ ਵੀ ਇੱਕ ਇਹ ਬੇਨਤੀ ਇਸ ਕਰਕੇ ਵੀ ਹੈ ਵੀ ਬਾਅਦ 'ਚ ਕਿਸੇ ਗੱਲੋਂ ਫਰਕ ਨਾ ਪਵੇ। ਬੇਸ਼ੱਕ ਤੁਸੀਂ ਚੈੱਕ ਕਰਵਾ ਲਿਓ ਵੀ ਇਹ ਬਾਈ ਦਿਨ ਲੈਂਦੀ ਹੈ ਜਾਂ ਕੋਈ ਦੋ ਦਿਨ ਇੱਧਰ ਉੱਧਰ ਹੋਰ ਵੀ ਲੈ ਸਕਦੀ ਹੈ, ਸੋ ਬਾਅਦ 'ਚ ਨਹੀਂ ਕਿਸੇ ਗੱਲੋਂ ਫਰਕ ਪੈਂਦਾ। ਸੋ ਇਹ ਪਹਿਲੇ ਨੰਬ ਦੂਜੇ ਨੰਬਰ 'ਤੇ ਵੈੜ ਤੁਹਾਨੂੰ ਦਿਖਾ ਰਹੇ ਹਾਂ, ਪਹਿਲਾ ਸੂਆ। ਇੱਕ ਹੋਰ ਵੱਛੀ ਇੱਦੋਂ ਅੱਗੇ ਦੇਖੋ, ਸਵਾ ਮਹੀਨਾ ਯਾਨੀ ਚਾਲੀ ਕੁ ਦਿਨ ਰਹਿੰਦੇ ਆ ਸੂਣ 'ਚ। ਚੈੱਕ ਪਾਸ ਇਹਨੂੰ ਵੀ ਕਰਵਾ ਸਕਦੇ ਹੋ ਤੁਸੀਂ, ਹਾਲਾਂਕਿ ਹਵਾਨਾ ਬਣਾਉਂਦੀ ਆਉਂਦੀ ਹੈ। ਵੈਸੇ ਇਹ ਜਰਸੀ ਬਰੀਡ ਇੱਦਾਂ ਦੀ ਹੈ ਜਾਂ ਐਚ ਐਫ ਬਰੀਡ ਇੱਦਾਂ ਦੀ ਹੈ ਵੀ ਇਹ ਮਸਤੇਵੇਂ ਦਾ ਦੁੱਧ ਵੀ ਲਾਉਣਾ ਸ਼ੁਰੂ ਕਰ ਦਿੰਦੀਆਂ ਹੁੰਦੀਆਂ। ਬਾਈ ਵੱਲੋਂ ਕਨਫਰਮ ਹੈ, ਚੈੱਕ ਪਾਸ ਹੈ, ਤੁਸੀਂ ਕਰਵਾ ਸਕਦੇ ਹੋ, ਤੁਹਾਡੇ ਕੋਲ ਇਹ ਆਪਸ਼ਨ ਹੈ। ਹਵਾਨਾ ਵੱਛੀ ਬਣਾਉਂਦੀ ਹੁੰਦੀ, ਦੰਦੋਂ ਖੀਰੀ। ਇੱਥੋਂ ਹੀ ਮੋੜ ਲਾ ਬਾਈ ਸੰਦੀਪ, ਇੱਥੋਂ ਹੀ ਘੁਮਾ ਲਾ। ਸੋ ਫੇਸ ਦੀ ਬਿਊਟੀ ਇਹਦੀ ਵੀ ਚੰਗੀ, ਇਹਦਾ ਰੰਗ ਥੋੜ੍ਹਾ ਜਿਹਾ ਦੂਜੀ ਨਾਲੋਂ ਇਹ ਗੂੜੇ ਰੰਗ ਦੀ ਹੈ, ਉਹ ਬਿਸਕੁਟੀ ਹੈ, ਇਹ ਥੋੜ੍ਹਾ ਜਿਹਾ ਰੰਗ ਜਿਹੜਾ ਇਹਦਾ ਹੋਰ ਤਰ੍ਹਾਂ ਦਾ। ਵੈਸੇ ਦੋਨੇ ਵੱਛੀਆਂ ਆਪਣੇ ਆਪਣੀ ਥਾਂ 'ਤੇ ਸੋਹਣੀਆਂ ਲੱਗਦੀਆਂ। ਇੱਕ ਕ੍ਰਾਸ ਬਰੀਡ ਗਾਂ ਤੁਹਾਨੂੰ ਦਿਖਾਉਣੇ ਆ। ਕਿੰਨਵਾਂ ਸੂਆ ਸੂੰਦੀ ਸੰਦੀਪ?
ਬਾਈ ਦੂਜਾ ਸੂਆ ਸੂੰਦੀ ਆ ਜੀ, ਤੇ ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਪਹਿਲੇ ਸੂਏ ਚ ਆਉਂਦੇ ਰਹੇ, ਆਪਾਂ ਲੋਕਲ ਇੱਥੋਂ ਪਿੰਡੋਂ ਹੀ ਲਈ ਆ ਜੀ।
ਹੂੰ ਠੀਕ ਹੈ।
ਪੂਰੀ ਠੰਡੀ ਸੀਲ ਆ ਬਾਈ।
ਕਿੰਨਾ ਚਿਰ ਲਊਗੀ ਸੂਣ 'ਚ?
ਇਹਦੇ ਮੰਨ ਕੇ ਚਲੋ ਅੱਜ ਦਸ ਬਾਰਾਂ ਦਿਨ ਬਾਕੀ ਹੈ ਜੀ।
ਤੋਰ ਦੇ। ਸੋ ਦੋਸਤੋ ਦਸ ਤੋਂ ਬਾਰਾਂ ਦਿਨ ਲੈਂਦੀ ਹੈ, ਸੂਆ ਦੂਜਾ ਹੈ, ਪਿੰਡੋਂ ਹੀ ਬਾਈ ਕਹਿੰਦਾ ਖਰੀਦੀ ਹੈ, ਚੁਆਈ 'ਚ ਠੰਡੀ ਸੀਲ ਹੈ। ਪਹਿਲੇ ਸੂਏ ਦੁੱਧ ਸੋਲਾਂ ਕਿੱਲੋ ਬਾਈ ਕਹਿੰਦਾ ਵੀ ਮਾਲਕਾਂ ਨੇ ਦੱਸਿਆ ਵੀ ਇਹਦਾ ਚੋਇਆ। ਸੋ ਦੂਜਾ ਸੂਆ ਐਤਕੀ। ਸੋ ਇਹ ਦੱਸੋ ਵਹਿੜਾਂ ਜਿਹੜੀਆਂ ਵਿਕਾਊ ਸੀ ਅੱਜ ਦੀਆਂ।
ਬਈ ਐ ਮਾਰੀ ਬੈਠੀ ਆ ਵੀ, ਕੋਈ ਚੱਕਰ ਨਹੀਂ ਇਹਨੂੰ ਵਿਚਾਰੀ ਨੂੰ।
ਠੀਕ ਹੈ, ਠੀਕ ਹੈ। ਸੋ ਦੋਸਤੋ, ਵੈਸੇ ਸੀਲ ਸ਼ਰੀਫ ਛੱਡ ਦੇ ਬਾਈ ਸੰਦੀਪ। ਓਕੇ, ਸੋ ਇਹ ਇਹਦਾ ਢਾਂਚਾ ਦੱਸੋ ਤੁਸੀਂ ਦੇਖ ਸਕਦੇ ਹੋ। ਸੋ ਇਹ ਤੋਂ ਬਿਨਾ ਤਿੰਨ ਵਹਿੜਾਂ ਅੰਦਰ ਖੜੀਆਂ ਸੀ ਜਿਹੜੀਆਂ ਤੁਹਾਨੂੰ ਦਿਖਾਤੀਆਂ, ਟੋਟਲ ਨਗ ਚਾਰ। ਇਦੋਂ ਅੱਗੇ ਤੁਹਾਡਾ ਕੰਮ ਹੈ ਵੀ ਤੁਸੀਂ ਪਰਖ ਕਰੋ, ਜਿਹੜਾ ਪਸ਼ੂ ਤੁਹਾਨੂੰ ਲਾਹੇਵੰਦ ਲੱਗਦਾ ਉਹਦਾ ਸੌਦਾ ਬਾਈ ਨਾਲ ਰਲਾ ਲਓ ਜੇ। ਨੰਬਰ ਵੀਰ ਦਾ ਸਕਰੀਨ ਉੱਤੇ ਚੱਲੀ ਜਾਂਦਾ ਤੇ ਇੱਥੇ ਰੂਟੀਨ 'ਚ ਇੱਦਾਂ ਦੇ ਪਸ਼ੂ ਆਉਂਦੇ ਰਹਿੰਦੇ ਆ, ਸੋ ਤੁਸੀਂ ਵਿਜ਼ਿਟ ਜਦੋਂ ਮਰਜ਼ੀ ਕਰ ਸਕਦੇ ਹੋ। ਜਰਸੀ ਇਹਨਾਂ ਕੋਲ ਅਵੇਲੇਬਲ ਹੀ ਹੁੰਦੀਆਂ। ਬਾਕੀ ਰੂਟੀਨ 'ਚ ਵੀਡੀਓ ਦਿਖਾਉਣੇ ਆ। ਪਿਛਲੇ ਕੁਛ ਦਿਨਾਂ 'ਚ ਮੇਰੇ ਆਪ ਦੇ ਰੁਝੇਵੇਂ ਇੱਦਾਂ ਦੇ ਬਣ ਗਏ ਸੀ ਜਿਹਦੇ ਕਰਕੇ ਮੈਂ ਤੁਹਾਨੂੰ ਕੋਈ ਵੀਡੀਓ ਨਹੀਂ ਦਿਖਾ ਸਕਿਆ, ਪਰ ਹੁਣ ਰੂਟੀਨ 'ਚ ਇਸ ਵੀਰ ਕੋਲੋਂ ਤੁਹਾਨੂੰ ਫਿਰ ਤੋਂ ਜਿਹੜੇ ਉਹ ਪਸ਼ੂ ਜਰਸੀ ਗਾਵਾਂ ਖਾਸ ਕਰਕੇ ਉਹ ਦਿਖਾਉਂਦੇ ਰਵਾਂਗੇ। ਧੰਨਵਾਦ ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ ਬਹੁਤ ਮਿਹਰਬਾਨੀ।